ਜਵੇਂਲੇ ਸੀਸ ਮੈਂ ਨਵਾ ਕਰਾਂ ਸੱਚੇ ਨੂੰ ਯਾਦ ਫੇਰ ਜੀ ਦੀ ਬੰਦ ਜੀ ਦੀ ਕੋਖ ਚੋਂ ਜਨਮ ਲੈ ਲਿਆ ਸੁਰਗ ਮਿਲਣ ਮਾ ਪਿਤਾ ਦਾ ਕਰਾਂ ਧੰਨਵਾਦ ਤੀਸਰਾ ਨੰਬਰ ਜਿਹੜਾ ਵਿਦਿਆ ਪੜਾਉਣ ਵਾਲਾ ਕਾਗਤੋਂ ਹਨਸ ਜੋ ਬਣਾਉਣ ਵਾਲਾ ਉਸਤਾਦ ਬਾਬੂ ਜੀ ਖਲਾਰ ਦੋ ਫਲਾਵਰ ਦੀਵਾਨ ਵਿੱਚ ਚੋਗ ਲੈਣ ਕਵੀ ਪ੍ਰਚਾਰਕ ਸੰਤ ਸਾਧ ਦਸੇ ਅਵਤਾਰਾਂ ਦੀ ਕਰਾਂ ਸਿਫਤ ਲਗਾ ਕਰੀ ਜੈ ਬਿਦਿਆ ਹੋਗੇ ਜਗਤ ਚੋਂ ਬੀਜ ਧਰਮ ਦਾ ਬੀਜਾ ਸੋਣੀ ਲਗਦੀ ਮਜਲਸ ਸਿਆਣੀ ਸੁਣ ਲੋ ਗੁਰ ਨਾਨਕ ਦੀ ਬਾਣੀ ਦਿਲ ਨੂੰ ਖਿੱਚਦੀ ਜਾਂਦੀ ਜਾਣੀ ਪੜ ਪੜ ਅੰਦਰ 18 ਦੇ ਹੈ ਸੋਣਾ ਬਾਪੇ ਦੀ ਬਾਣੀ ਲੱਖ ਗੁਣਾ ਹੀ ਤਰਾ ਦੇ ਐ ਕੋ ਆਦਿ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੋਂ ਮਸਣੇ ਲੱਗ ਜੇ ਸੁਰਗ ਘੜੀ ਵਿੱਚ ਦਸਣੇ ਪਰ ਕੁਝ ਲੋੜ ਵਿਚਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸੋਣੀ ਲੱਗਦੀ ਮਜਲ ਸਸਿਆਣੀ ਸੁਣ ਲੋ ਗੁਰਾ ਨਾਨਕ ਦੀ ਬਾਣੀ ਬਿਲ ਨੂੰ ਖਿੱਚਦੀ ਜਾਂਦੀ ਜਾਣੀ ਪੜ ਪੜ ਅੰਦਰ ਠਰਦੇ ਐ ਸੁਣ ਬਾਬੇ ਦੀ ਬਾਣੀ ਲੱਖ ਗੁਣਾ ਹੀ ਤਰਦੇ ਐ ਗ੍ਰੰਥ ਬਣਾਇਆ ਜਿਸਨੇ ਔਗਣ ਪਾਪ ਪੜੇ ਤੁਮ ਸੁਣੇਂਗੇ ਲੱਗ ਜੇ ਸੁਰਗ ਕੜੀ ਵਿੱਚ ਦਸਣੇ ਪਰ ਕੁਝ ਲੋੜ ਵਿਚਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਦੂਜੇ ਸ੍ਰੀ ਗੁਰੂ ਅੰਗਦ ਪਿਆਰੇ ਕਰਦੇ ਭਜਨ ਹਰੀ ਦੇ ਤਾਰੇ ਮੁਖ ਤੋਂ ਗੁਰਮੁਖੀ ਅੱਖਰ ਉਚਾਰੇ ਸੌਖਾ ਪੜਨ ਪੰਜਾਬੀ ਨੂੰ ਇੱਕ ਹਫਤੇ ਵਿੱਚ ਆਦੇ ਸਾਰੀ ਸਮਝ ਹਿਸਾਬੀ ਨੂੰ ਹੋ ਪੈ ਗਿਆ ਕਾਲ ਖੁਸ਼ਕ ਪਈ ਧਰਨੀ ਲੋਕੀ ਆਕਰ ਲੱਗ ਗਏ ਚਰਨੀਂ ਵਰਖਾ ਤੁਰਤ ਸਮਾਨੋ ਵਰਨੀ ਲੱਗ ਗਈ ਮੋਜ ਫਹਾਰਾਂ ਦੀਂ ਸੇਵਕ ਖੜੋਤੇ ਕਰਦੇ ਸੇ ਵਕ ਦਸ ਯੋਤਾਰਾਂ ਦੀਂ ਸੇਵਕ ਖੜੋਤੇ ਕਰਦੇ ਸੇ ਵਕ ਦਸ ਯੋਤਾਰਾਂ ਦੀ ਹੋ ਤੀਜੇ ਅਮਰਦਾਸ ਦੇ ਚੇਰੇ ਕਰਤੇ ਚਾਨਣ ਚਕਤੇ ਨੇਰੇ ਪਿਛਲੀ ਰੀਤ ਹਟਾਤੇ ਫੇਰੇ ਲਗ ਪਏ ਪੜਨ ਅਨੰਦਾਂ ਨੂੰ ਧਰਮੀ ਬੁਰਜ ਸਾਰੇ ਢਾਕੇ ਜੁਲਮੀ ਕੰਧਾਂ ਨੂੰ ਹੋ ਜਿਹੜੀ ਗੁੰਦਵਾਲ ਵਿੱਚ ਬੌਲੀ ਹੱਥ ਤੇ ਤੀਜੇ ਗੁਰ ਨੇ ਡੋਲਿੰਗੀ ਬੈਠ ਬਣਾਤੀ ਹੌਲੀ ਹੌਲੀ ਮਿਹਰ ਸੀ ਸਰਕਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਜੇ ਪਤਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਉਥੇ ਰਾਮਦਾਸ ਗੁਰ ਜਿਹੜੇ ਉਤਰੇ ਛੱਪੜ ਸੁਦਾ ਸਰ ਨੇੜੇ ਤੇ ਕਮਤਾਲ ਪਟਣ ਦੇ ਛੇੜੇ ਤੀਰਤਾ ਮਾਰਤਾ ਸਰਦਾ ਹੈਗੇ ਵਿੱਚ ਸੁਨੈਰੀ ਮੰਦਰ ਜਗਮਗ ਜਗਮਗ ਕਰਦਾ ਹੈ ਜਿਹੜੇ ਨੌਣ ਤਾਲ ਵਿੱਚ ਵੜਦੇ ਸਾਰੇ ਪਾਪ ਸਰੀਰੋਂ ਛੱਡਦੇਗੇ ਸਤ ਗੁਰ ਕੱਢ ਲੈ ਨਰਕੋਂ ਸਰ ਦੇ ਵੀ ਨਹੀਂ ਪਕੜ ਹਜ਼ਾਰਾਂ ਦੀਂਗੀ ਸੇਵਕ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀਂਗੀ ਸੇਵਕ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਉਹ ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ ਟਕਣਾ ਚੰਦੂ ਦੇ ਕਲ ਜੰਮੇਂਗੀ ਪਤਦੀ ਵੰਨੀ ਛੜਤੀ ਰੰਝੇ ਮੇਂ ਤੇ ਦਿਨ ਆ ਗਏ ਭੀੜ ਕੇ ਉਪਰ ਬਠਾਲੇ ਸਤਗੁਰਤ ਦੀਆਂ ਤਵੀਆਂ ਭੀੜ ਕੇ ਉਹ ਅੱਗ ਦੇ ਪਾਬੜ ਮਚਨ ਉਤਾਲੇ ਰੇਤੇ ਗਾ ਮਸੀਸ ਵਿੱਚ ਡਾਲੇਂ ਪੈ ਗਏ ਝੋਲ ਬਦਨ ਤੇ ਛਾਲੇ ਰੋਵੇ ਖਲਕ ਬਜਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸੇਵਕ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਛੀਵੇਂ ਨਾ ਹਰ ਗੋਬਨ ਉਹਦਾ ਭਾਰੀ ਸ਼ਸਤਰ ਧਾਰੀ ਉਹਦਾ ਖੰਡਾ ਪੈਂਦੇ ਖਾਂਦੇ ਰੋਦਾ ਬੱਜਿਆ ਬਦਲੇ ਨਖਸ਼ੇ ਸੀਂਗੀ ਮਾਤਸੁ ਲਖਣੀ ਨੂੰ ਵੀ ਜਿੰਨਾ ਸਤਪਤ ਬਖਸ਼ੇ ਸੀ ਉਹ ਛੱਡੇ ਆਣ ਧਰਮ ਦੇ ਘੜ ਤੇ ਫੜ ਕੇ ਝੂਲ ਜ਼ੁਲਮ ਦੇ ਵੱਟ ਤੇਂਗੇ ਕੈਦੀ ਗੋਲਿਆਰ ਜੋ ਕਟਤੇ ਆ ਗਈ ਡੇ ਟਕਰਾਰਾਂ ਦੀਂ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀਂ ਉਹ ਸਤਵੇਂ ਹਰ ਰਾਏ ਜੀ ਭੋਲੇ ਧਰਮੀ ਮੂਰਤ ਭਗਵੇਂ ਚੋਲੇ ਉਤਰੇ ਫੂਲ ਮਰਾਜਾਂ ਕੋਲੇ ਇਕ ਦਰੋਂ ਆਗੇ ਚੜਕੇ ਐਂ ਢਾਂਡੇ ਚਾਰਨ ਭੁਖੇ ਟੱਡ ਜਾਉਂਦੇ ਲੜਕੇ ਐ ਤੇ ਹਰ ਬਾਨੀ ਕਰੀ ਹਜੂਰੇ ਬਖਸ਼ੇ ਰਾਜ ਕਰੇ ਭਰਪੂਰ ਐ ਨਾ ਬਾ ਪਟਿਆਲਾ ਸੰਗ ਰੂਰੇ ਵਿਆਸਤ ਸਿੰਘ ਸਰਦਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸੇ ਫਤਕੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਉਹ ਅਹਮੇ ਸਤਗੁਰ ਹਰੀ ਗਰੀ ਸ਼ਰ 16 ਕਲਾ ਸੰਪੂਰਨ ਦਿਸੜਾ ਬੱਗੇ ਛਾਲੇ ਪਰ ਪਰ ਫਿਸਰ ਮਾਤਾ ਨਕਲੀ ਮੋਟੀ ਸੀ ਜਲਦੀ ਸਰਕ ਸਦਾਰੇ ਉਮਰ ਲਖਾ ਲਈ ਛੋਟੀ ਸੀ ਉਹ ਗੰਗੇ ਬਹਿਰੇ ਦਾ ਮੂਸੀਤਾ ਸ਼ਮਕੀ ਨਾਲ ਇਸ਼ਾਰਾ ਕੀਤਾ ਕਰਕੇ ਅਰਥ ਸੁਨਾਤੀ ਗੀਤਾ ਖਿਲ ਗਈ ਅਕਲ ਗਵਾਰਾਂ ਦੀ ਸਿਬਦ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਬਦ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਮਰਦੇ ਨੌਵੇਂ ਗੁਰ ਨੇ ਫੁੱਲੇ ਸਖਨੂ ਪਛਾਣਾ ਚਾਉਂਦੇ ਗੋਲੇਂ ਮੁਖ ਚੋਂ ਤੇਗ ਬਹਾਦਰ ਬੋਲੇ ਇਧਰੋਂ ਆਉਂਦੇ ਗੋਰੇ ਐਂ ਦਿੱਲੀ ਤੱਕ ਨਾ ਅਪੜੇ ਇੰਗਲਿਸ਼ ਤਾਨੋਂ ਤੋਰੇ ਐ ਸੇਵਕਾਂ ਨੌਵੇਂ ਗੁਰ ਜੀ ਜਪਦੇ ਪਾਪੀ ਲੀਕ ਜ ਮਦੀ ਟੱਪ ਦੇਂਗੇ ਖੰਡਾ ਮਾਰ ਸੀਸ ਨੂੰ ਕਟਦੇ ਤਿੱਖੀ ਧਾਰ ਕਟਾਰਾਂ ਦੀ ਸਿਫਤ ਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਫਤ ਅਖੜੋ ਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਹੋ ਬਾਬੂ ਦਸਵੇਂ ਗੁਰ ਜੀ ਮੌਜੂਦ ਜਾਂਦੇ ਸ਼ੇਨ ਸ਼ਾਹ ਨਾਲ ਖੋਜੀ ਕੀ ਸਾਰੀ ਕੌਮ ਬਣਤੀ ਫੌਜੀ ਚਟੀਆਂ ਬਾਜਾ ਵਾਲੇ ਨੇਗੇ ਵੱਡੇ ਸ਼ਹੀਦੀ ਪਾਗੇ ਕੌਰ 72 ਨਾਲੇ ਨੇ ਹੋ ਜਗ ਤੇ ਸਹੀ ਮੁਸੀਬਤ ਕੇਹੀ ਛਾਤੀ ਨਾਲ ਸ਼ਸਤਰਾਂ ਫੇਹੀਂ ਕੰਦਾ ਬੀਚ ਚਨਾਤੀ ਦੇਹੀ ਉਤੇ ਰਾਜਕਮਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ ਇੱਕ ਬੂਟੇ ਗੁਲਾਬ